Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਬਹੁਤ ਸਾਰੀਆਂ ਨੇ, ਪਰ ਪਹਿਲੀ ਸਭ ਤੋਂ ਵੱਡੀ ਖਬਰ ਜਿਹੜੀ ਕਿ ਪੰਜਾਬੀਆਂ ਦੀ ਪ੍ਰਾਪਤੀ ਜਾਂ ਕਹਿ ਦਈਏ ਬਹੁਗਿਣਤੀ Punjab ਦੇ ਨਾਲ ਸੰਬੰਧਿਤ ਖਿਡਾਰੀਆਂ ਦੀ ਪ੍ਰਾਪਤੀ ਜਾਂ ਕਹਿ ਦਈਏ ਸਾਡੇ ਸਮੁੱਚੇ ਦੇਸ਼ ਦੀ ਪ੍ਰਾਪਤੀ, ਉਹਦੇ ਨਾਲ ਜੁੜੀ ਹੋਈ ਹੈ ਕਿ ਹਾਕੀ ਦੇ ਵਿੱਚ ਸੈਮੀਫਾਈਨਲ ਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ Bharat ਪਹੁੰਚ ਗਿਆ। Bharat ਦੀ ਜਿਹੜੀ ਐਤਕੀ ਹਾਕੀ ਟੀਮ ਹੈ, ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ Punjabi ਖਿਡਾਰੀ ਨੇ। ਇਸ ਕਰਕੇ ਵੀ ਇਹਨਾਂ ਖਿਡਾਰੀਆਂ ਦੇ ਉੱਤੇ ਮਾਣ ਹੈ ਤੇ ਕੁੱਲ ਵੀ ਸਾਨੂੰ ਆਪਣੇ ਖਿਡਾਰੀਆਂ ਦੇ ਉੱਤੇ ਬੇਹੱਦ ਮਾਣ ਹੈ, ਕਿਉਂਕਿ ਸਾਡੇ ਖਿਡਾਰੀਆਂ ਦੇ ਵੱਲੋਂ ਜਦੋਂ ਖੇਡਿਆ ਜਾਂਦਾ ਤਾਂ ਫਿਰ ਇਹ ਬੜੀ ਮਿਹਨਤ ਨਾਲ ਖੇਡਦੇ ਆ ਤੇ ਘੱਟ ਸਾਧਨਾਂ ਦੇ ਬਾਵਜੂਦ ਜਦੋਂ ਖੇਡਦੇ ਆ ਤੇ ਫਿਰ ਇਹਨਾਂ ਦੇ ਉੱਤੇ ਰਸ਼ਕ ਹੋਰ ਵੀ ਹੁੰਦਾ। ਹਾਲਾਂਕਿ ਹਾਲੇ ਤੱਕ Bharat ਦੀ ਕਿਸੇ ਵੀ ਖਿਡਾਰਨ ਜਾਂ ਕਿਸੇ ਵੀ ਖਿਡਾਰੀ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਪੈਰਿਸ ਓਲੰਪਿਕ ਦੇ ਵਿੱਚ ਨਹੀਂ ਪਿਆ। Bharat ਦੀ ਝੋਲੀ ਵਿੱਚ ਹਾਲੇ ਤੱਕ ਕੁੱਲ ਤਿੰਨ ਕਾਂਸੇ ਦੇ ਮੈਡਲ ਪਏ ਨੇ। ਚਾਂਦੀ ਤੇ ਸੋਨੇ ਤੋਂ ਅਸੀਂ ਤੱਕ ਹਾਲੇ ਤੱਕ ਦੂਰ ਹਾਂ, ਪਰ ਇਸ ਦੇ ਬਾਵਜੂਦ ਜਿਸ ਤਰੀਕੇ ਦੇ ਨਾਲ ਓਲੰਪਿਕ ਦੇ ਵਿੱਚ ਸਾਡੇ Bharat ਦੀ ਹਾਕੀ ਟੀਮ ਦੇ ਵੱਲੋਂ ਸੋਹਣਾ ਪ੍ਰਦਰਸ਼ਨ ਕੀਤਾ ਗਿਆ ਤੇ ਬ੍ਰਿਟੇਨ ਨੂੰ ਹਰਾ ਦਿੱਤਾ ਗਿਆ, ਉਸ ਤੋਂ ਬਾਅਦ ਇਸ ਗੱਲ ਦੀ ਆਸ ਬੱਝ ਰਹੀ ਹੈ ਤੇ ਸਮੁੱਚੇ ਦੇਸ਼ ਵਾਸੀ ਇਸ ਗੱਲ ਦੀ ਆਸ ਦੇ ਵਿੱਚ ਨੇ ਕਿ ਸ਼ਾਇਦ ਅਗਲਾ ਸਫ਼ਰ ਵੀ ਸਾਡੇ Bharat ਦੇ ਹਾਕੀ ਖਿਡਾਰੀ ਸੋਹਣਾ ਤੈਅ ਕਰਨ। ਤੇ ਜਾਣਕਾਰੀ ਮੁਤਾਬਕ ਕੁਆਟਰ ਫਾਈਨਲ ਦੇ ਵਿੱਚ ਬ੍ਰਿਟੇਨ ਨੂੰ ਪੈਨਲਟੀ ਸ਼ੂਟ ਆਊਟ ਦੇ ਵਿੱਚ ਚਾਰ ਦੋ ਦੇ ਫਰਕ ਦੇ ਨਾਲ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਨੇ ਹਰਾ ਦਿੱਤਾ। ਫੁੱਲ ਟਾਈਮ ਮੈਚ ਦੇ ਵਿੱਚ ਦੋਵੇਂ ਟੀਮਾਂ ਦਾ ਸਕੋਰ ਇੱਕ ਇੱਕ ਦੇ ਉੱਤੇ ਬਰਾਬਰ ਸੀ। ਤੇ ਇੱਥੇ ਵੀ ਦੱਸਣਾ ਬਣਦਾ ਹੈ ਕਿ ਜਿਸ ਤਰੀਕੇ ਦੇ ਨਾਲ Bharat ਦੇ ਹਾਕੀ ਖਿਡਾਰੀਆਂ ਦੇ ਵੱਲੋਂ ਸੋਹਣਾ ਪ੍ਰਦਰਸ਼ਨ ਕੀਤਾ ਗਿਆ, ਉਹਦੇ ਉੱਤੇ ਹੁਣ ਬਹੁਤ ਵੱਡੇ ਪੱਧਰ ਦੇ ਉੱਤੇ ਵਧਾਈਆਂ ਦਾ ਸਿਲਸਿਲਾ ਜਾਰੀ ਹੈ। Punjab ਦੇ ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਆਪਣੇ ਹਾਕੀ ਖਿਡਾਰੀਆਂ ਦੇ ਉੱਤੇ ਮਾਣ ਸੀ ਵੀ, ਮਾਣ ਹੈ ਵੀ ਤੇ ਮਾਣ ਰਹੂਗਾ ਵੀ, ਕਿਉਂਕਿ ਸਾਡੇ ਹਾਕੀ ਖਿਡਾਰੀਆਂ ਨੇ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ Bharat ਦੀ ਹਾਕੀ ਟੀਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ Punjab ਦੇ ਖਿਡਾਰੀ ਨੇ, Punjabi ਖਿਡਾਰੀ ਨੇ ਤੇ Punjab ਦਾ ਹੀ ਨੌਜਵਾਨ ਹਰਮਨਪ੍ਰੀਤ ਸਿੰਘ ਇਸ ਵੇਲੇ ਹਾਕੀ ਟੀਮ ਦਾ Bharat ਦਾ ਕੈਪਟਨ ਹੈ ਤੇ ਜਿਹਦੇ ਕਰਕੇ ਐਤਕੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਇੱਕ ਵਿਸ਼ੇਸ਼ ਦਲ ਦੇ ਸਮੇਤ ਫਰਾਂਸ ਜਾਣ ਦੇ ਇੱਛੁਕ ਸਨ ਤਾਂ ਜੋ ਉਹ ਕੁਆਟਰ ਫਾਈਨਲ ਦੇ ਵਿੱਚ Bharat ਦੀ ਹਾਕੀ ਟੀਮ ਦੀ ਹੌਸਲਾ ਅਫਜ਼ਾਈ ਕਰ ਸਕਣ, ਪਰ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਗਿਆ, ਇਜਾਜ਼ਤ ਨਹੀਂ ਮਿਲੀ ਬਾਹਰ ਜਾਣ ਦੀ, ਕਿਉਂਕਿ ਜਾਣਕਾਰੀ ਮੁਤਾਬਕ ਕਾਰਨ ਭਾਵੇਂ ਕੋਈ ਵੀ ਹੋਰ ਹੋਵੇ, ਪਰ ਇਹ ਗੱਲ ਕਹੀ ਗਈ ਹੈ ਕਿ ਜਿਨ੍ਹਾਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਹੋਵੇ ਤੇ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਭਗਵੰਤ ਮਾਨ ਨੂੰ ਇਸ ਤਰੀਕੇ ਦੇ ਨਾਲ ਉਹ ਜਾਣ ਦੀ ਇਜਾਜ਼ਤ ਨਹੀਂ ਦੇ ਸਕਦੇ। ਪਰ ਭਗਵੰਤ ਮਾਨ ਨੇ ਗੱਲ ਕਹੀ ਹੈ ਕਿ ਵਿਦੇਸ਼ ਜਾਣ ਦਾ ਅਧਿਕਾਰ ਸਿਰਫ ਤੇ ਸਿਰਫ Bharat ਦੇ ਪ੍ਰਧਾਨ ਮੰਤਰੀ ਤੇ ਹੋਰ ਨੇਤਾਵਾਂ ਦੇ ਕੋਲ ਹੀ ਹੈ। ਕੋਈ ਹੋਰ ਜੇਕਰ ਆਪਣੇ ਦੇਸ਼ ਦੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕਰਨੀ ਚਾਹੁੰਦਾ ਹੋਵੇ ਤਾਂ ਕੇਂਦਰ ਦੀ ਸਰਕਾਰ ਦੇ ਵੱਲੋਂ ਉਹਦੇ ਉੱਤੇ ਅੜਿੱਕੇ ਡਾਹ ਦਿੱਤੇ ਜਾਂਦੇ ਨੇ।
ਅਗਲੀ ਜਾਣਕਾਰੀ ਇਹ ਆ ਕਿ ਲੰਘੇ ਕੱਲ ਰਾਘਵ ਚੱਢਾ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਰਾਜ ਸਭਾ ਦੇ ਮੈਂਬਰ ਨੇ Punjab ਤੋਂ, ਉਹਨਾਂ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਸਵਾਲ ਪੁੱਛਿਆ ਗਿਆ ਕਿ Bharat ਦੇ ਕਿੰਨੇ ਲੋਕਾਂ ਨੇ ਪਿਛਲੇ ਵਰ੍ਹਿਆਂ ਦੇ ਵਿੱਚ ਨਾਗਰਿਕਤਾ ਛੱਡੀ ਤੇ ਵੱਖ-ਵੱਖ ਦੇਸ਼ਾਂ ਵਿੱਚ ਰਹਿਣ ਲੱਗ ਪਏ, ਤੇ ਉਸ ਤੋਂ ਬਾਅਦ ਇੱਕ ਹੈਰਾਨੀਜਨਕ ਅੰਕੜਾ ਸਾਹਮਣੇ ਆਇਆ। ਇਹਦੇ ਮੁਤਾਬਕ ਵਿਦੇਸ਼ ਵਿਭਾਗ ਨੇ ਇਹ ਉੱਤਰ ਦਿੱਤਾ ਪਾਰਲੀਮੈਂਟ ਦੇ ਵਿੱਚ ਕਿ ਵੀਹ ਸੌ ਉੱਨੀ ਦੇ ਵਿੱਚ ਇੱਕ ਲੱਖ ਚੁਤਾਲੀ ਹਜ਼ਾਰ ਤੇ ਸਤਾਰਾਂ ਭਾਰਤੀ ਨਾਗਰਿਕਾਂ ਨੇ ਨਾਗਰਿਕਤਾ ਛੱਡੀ, ਜਦਕਿ ਵੀਹ ਸੌ ਵੀਹ ਦੇ ਵਿੱਚ ਪਚਾਸੀ ਹਜ਼ਾਰ ਦੋ ਸੌ ਛਪੰਜਾ ਨੇ, ਵੀਹ ਸੌ ਇੱਕੀ ਦੇ ਵਿੱਚ ਇੱਕ ਲੱਖ ਤਰੇਹਠ ਹਜ਼ਾਰ ਤਿੰਨ ਸੌ ਸਤਾਰਾਂ ਨੇ ਤੇ ਵੀਹ ਸੌ ਬਾਈ ਦੇ ਵਿੱਚ ਦੋ ਲੱਖ ਪੱਚੀ ਹਜ਼ਾਰ ਛੇ ਸੌ ਵੀਹ ਲੋਕਾਂ ਨੇ Bharat ਦੀ ਨਾਗਰਿਕਤਾ ਛੱਡਣ ਦਾ ਫੈਸਲਾ ਕੀਤਾ। ਪਿਛਲੇ ਸਾਲ ਯਾਨੀ ਕਿ ਵੀਹ ਸੌ ਤੇਈ ਦੇ ਵਿੱਚ ਦੋ ਲੱਖ ਸੋਲਾਂ ਹਜ਼ਾਰ ਲੋਕਾਂ ਨੇ Bharat ਦੀ ਨਾਗਰਿਕਤਾ ਛੱਡੀ ਹੈ। ਵਿਦੇਸ਼ ਵਿਭਾਗ ਦਾ ਕਹਿਣਾ ਕਿ ਇਹਦੇ ਵੱਖੋ ਵੱਖਰੇ ਕਾਰਨ ਨੇ। ਸਭ ਤੋਂ ਪਹਿਲੇ ਨੰਬਰ ਦੇ ਉੱਤੇ ਭਾਰਤੀ ਲੋਕ ਅਮਰੀਕਾ ਜਾਣਾ ਪਸੰਦ ਕਰ ਰਹੇ ਨੇ, ਫੇਰ ਵਾਰੀ ਕੈਨੇਡਾ ਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਦੀ ਆਉਂਦੀ ਹੈ। ਇਹਦੇ ਪਿੱਛੇ ਤਿੰਨ ਚਾਰ ਕਾਰਨ ਮੁੱਖ ਤੌਰ ਦੇ ਉੱਤੇ ਮੰਨੇ ਜਾ ਰਹੇ ਆ। ਪਹਿਲਾ ਕਾਰਨ ਇਹ ਹੈ ਕਿ Bharat ਦੇ ਵਿੱਚ I T ਜਾਂ ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ ਓਨੀ ਤਨਖਾਹ ਵਾਲੀ ਜੌਬ ਨਹੀਂ ਮਿਲਦੀ, ਜਿਹਦੇ ਕਰਕੇ ਪਰਿਵਾਰ ਜਾਂ ਨੌਜਵਾਨ ਵਿਦੇਸ਼ ਜਾ ਰਹੇ ਨੇ। ਦੂਜਾ, ਸਿੱਖਿਆ ਦੇ ਲਈ ਵੀ ਜਾ ਰਹੇ ਆ। ਤੀਜਾ, ਸੁਰੱਖਿਆ ਦੇ ਨਾਂ ਦੇ ਉੱਤੇ ਤੇ ਖਾਸ ਕਰਕੇ ਵਾਤਾਵਰਣ ਯਾਨੀ ਕਿ ਪੌਣ ਪਾਣੀ ਦੇ ਕਰਕੇ ਵੀ। ਤੇ ਇਹ ਸਾਰੀਆਂ ਗੱਲਾਂ ਸਾਡੀਆਂ ਸਰਕਾਰਾਂ ਤੇ ਆਮ ਲੋਕਾਂ ਦੇ ਹਿੱਸੇ ਦੇ ਵਿੱਚ ਆਉਂਦੀਆਂ, ਕਿਉਂਕਿ ਨਾ ਸਰਕਾਰਾਂ ਨੇ ਕਦੇ ਤੇ ਨਾ ਆਮ ਲੋਕਾਂ ਨੇ ਕਦੇ ਇਹਨਾਂ ਗੱਲਾਂ ਵੱਲ ਗੌਰ ਕੀਤੀ। ਪੌਣ ਪਾਣੀ ਨੂੰ ਬਰਬਾਦ ਕਰਨ ਦੇ ਵਿੱਚ Punjab ਤੇ ਸਮੁੱਚੇ Bharat ਦੇ ਲੋਕਾਂ ਦਾ ਬਰਾਬਰ ਦਾ ਯੋਗਦਾਨ ਹੈ। ਤੇ ਬਾਕੀ ਚਲੋ ਸਰਕਾਰ ਦੇ ਵੱਲੋਂ ਨੌਕਰੀਆਂ ਦੇ ਮੌਕੇ ਪੈਦਾ ਕਰਨੇ ਚਾਹੀਦੇ ਆ, ਪਰ ਜੇਕਰ ਆਪਾਂ ਦੇਖੀਏ ਤਾਂ ਕੋਈ ਵੀ ਵਿਅਕਤੀ Bharat ਦੇ ਵਿੱਚ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਨਹੀਂ ਰਿਹਾ ਤੇ ਸਰਕਾਰਾਂ ਇਹਨਾਂ ਜ਼ਿੰਮੇਵਾਰੀਆਂ ਤੋਂ ਭਗੌੜੀਆਂ ਹੋ ਚੁੱਕੀਆਂ, ਜਿਹਦੇ ਕਰਕੇ ਅੱਜ ਹਾਲਾਤ ਬਦ ਤੋਂ ਬਦਤਰ ਨਜ਼ਰ ਆ ਰਹੇ ਆ। ਵੇਖਦੇ ਆ ਕਿ Bharat ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਗਿਣਤੀ ਬਾਹਰ ਜਾਣ ਦੀ ਇੱਛਾ ਪਾਲਣ ਦੇ ਲਈ ਕਿੰਨੀ ਹੀ ਘਟੇਗੀ, ਪਰ ਇਹ ਸਾਡੇ ਲਈ ਦੁੱਖ ਦੀ ਗੱਲ ਹੈ ਕਿ Bharat ਵਿਹਲਾ ਹੋ ਰਿਹਾ ਤੇ ਦੁਨੀਆ ਦੇ ਹੋਰ ਵੱਖ-ਵੱਖ ਹਿੱਸਿਆਂ ਦੇ ਵਿੱਚ ਆਪਣੇ ਸੋਹਣੇ ਮੌਕੇ ਲੱਭ ਰਿਹਾ ਤੇ Bharat ਦੀ ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਉਹ ਮੌਕੇ Bharat ਦੇ ਵਿੱਚ ਪੈਦਾ ਨਹੀਂ ਕੀਤੇ ਜਾ ਰਹੇ। ਉਸ ਤੋਂ ਅਗਲੀ ਗੱਲ ਇਹ ਆ ਕਿ ਨਿੱਤ ਤਣਾ ਤਣੀ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੀ ਨਵੀਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ ਗਿਆ, ਜਿਹਦੇ ਵਿੱਚ ਕੁੱਲ ਤੇਈ ਮੈਂਬਰ ਲਏ ਗਏ ਨੇ। ਇਹਦੇ ਵਿੱਚ ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਆਗੂ ਨੇ ਉਹਨਾਂ ਦੇ ਵਿੱਚੋਂ ਕੋਈ ਨਹੀਂ ਲਿਆ ਗਿਆ। ਸੁਖਬੀਰ ਸਿੰਘ ਬਾਦਲ ਵੱਲੋਂ ਜਾਰੀ ਕੀਤੀ ਗਈ ਨਵੀਂ ਕੋਰ ਕਮੇਟੀ ਦੇ ਵਿੱਚ ਉਹੀ ਪੁਰਾਣੇ ਤੇ ਭਰੋਸੇਯੋਗ ਤੇ ਨਾਲ ਤੁਰਨ ਵਾਲੇ ਤੇ ਹਰ ਵੇਲੇ ਨਾਲ ਖੜਨ ਵਾਲੇ ਨੇਤਾਵਾਂ ਨੂੰ ਸ਼ਾਮਲ ਕੀਤਾ ਗਿਆ, ਜਿਨ੍ਹਾਂ ਦੇ ਬਾਰੇ ਆਮ ਤੌਰ ਤੇ ਲੋਕ ਕਹਿੰਦੇ ਨੇ ਕਿ ਇਹਨਾਂ ਦੀ ਥਾਂ ਦੇ ਉੱਤੇ ਕੋਈ ਨਵਾਂ ਕਿਉਂ ਨਹੀਂ ਆ ਰਿਹਾ। ਇਹਦੇ ਮੁਤਾਬਕ ਇਸ ਕੋਰ ਕਮੇਟੀ ਦੇ ਮੈਂਬਰਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਸੀਨੀਅਰ ਅਕਾਲੀ ਆਗੂ ਨੇ ਤੇ ਵੱਡੇ ਬਾਦਲ ਸਾਹਿਬ ਦੇ ਬਹੁਤ ਨੇੜਲਿਆਂ ਦੇ ਵਿੱਚੋਂ ਇੱਕ ਨੇ, ਨਰੇਸ਼ ਗੁਜਰਾਲ ਜਿਹੜੇ ਕਿ ਸਾਬਕਾ ਰਾਜ ਸਭਾ ਮੈਂਬਰ ਨੇ, ਗੁਲਜ਼ਾਰ ਸਿੰਘ ਰਣੀਕੇ ਜਿਹੜੇ ਕਿ ਸਾਬਕਾ ਮੰਤਰੀ ਨੇ, ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਕਿ ਸਾਬਕਾ ਮੰਤਰੀ ਨੇ, ਜਨਮੇਜਾ ਸਿੰਘ ਸੇਖੋਂ ਸਾਬਕਾ ਮੰਤਰੀ, ਅਨਿਲ ਜੋਸ਼ੀ ਜਿਨ੍ਹਾਂ ਨੇ ਕਿ ਹੁਣੇ-ਹੁਣੇ amritsar ਤੋਂ ਚੋਣ ਲੜੀ ਪਰ ਉਹ amritsar ਤੋਂ ਲੜੀ ਹੋਈ ਲੋਕ ਸਭਾ ਦੀ ਚੋਣ ਹਾਰ ਗਏ, ਸ਼ਰਨਜੀਤ ਸਿੰਘ ਢਿੱਲੋਂ ਸਾਬਕਾ ਮੰਤਰੀ, ਬਿਕਰਮ ਸਿੰਘ ਮਜੀਠੀਆ ਸਾਬਕਾ ਮੰਤਰੀ, ਹੀਰਾ ਸਿੰਘ ਗਾਬੜੀਆ ਸਾਬਕਾ ਮੰਤਰੀ, ਪਰਮਜੀਤ ਸਿੰਘ ਸਰਨਾ ਜਿਹੜੇ ਕਿ ਦਿੱਲੀ ਕਮੇਟੀ ਨਾਲ ਜੁੜੇ ਰਹੇ ਨੇ, ਮਨਜੀਤ ਸਿੰਘ ਜੀਕੇ, ਇਕਬਾਲ ਸਿੰਘ ਝੁੰਦਾ ਜਿਨ੍ਹਾਂ ਨੇ ਕਿ ਐਤਕੀ ਆਪਾਂ ਜਾਣਦੇ ਹਾਂ ਕਿ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜੀ, ਤੇ ਇਕਬਾਲ ਸਿੰਘ ਝੁੰਦਾ ਤੋਂ ਇਲਾਵਾ ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਆਪਾਂ ਜਾਣਦੇ ਖਡੂਰ ਸਭਾ ਤੋਂ ਐਤਕੀ ਅਕਾਲੀ ਦਲ ਦੇ ਉਮੀਦਵਾਰ ਸਨ, ਗੁਰਬਚਨ ਸਿੰਘ ਬੱਬੇਹਾਲੀ, ਡਾਕਟਰ ਸੁਖਵਿੰਦਰ ਸੁੱਖੀ ਜਿਹੜੇ ਕਿ ਬੰਗਾ ਤੋਂ ਵਿਧਾਨ ਸਭਾ ਦੇ ਮੈਂਬਰ ਨੇ, ਲਖਬੀਰ ਸਿੰਘ ਲੋਧੀ ਨੰਗਲ, ਐਨ ਕੇ ਸ਼ਰਮਾ, ਮਨਤਾਰ ਸਿੰਘ ਬਰਾੜ ਜਿਹੜੇ ਕਿ ਸਾਬਕਾ ਵਿਧਾਇਕ ਨੇ, ਹਰਮੀਤ ਸਿੰਘ ਸੰਧੂ, ਸੋਹਣ ਸਿੰਘ ਠੰਡਲ ਤੇ ਕੁਝ ਹੋਰਨਾਂ ਨੂੰ ਇਸ ਕੋਰ ਕਮੇਟੀ ਦੇ ਵਿੱਚ ਮੈਂਬਰ ਲਿਆ ਗਿਆ। ਇੱਥੇ ਵੀ ਦੱਸਣਾ ਬਣਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਲੇਸ਼ ਹਾਲੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹਰ ਰੋਜ਼ ਕੁਝ ਨਾ ਕੁਝ ਇਹੋ ਜਿਹਾ ਸਾਹਮਣੇ ਆਉਂਦਾ ਜਿਹਦੇ ਕਰਕੇ ਨਵਾਂ ਵਿਵਾਦ ਤੇ ਨਵੀਂ ਚਰਚਾ ਛਿੜਦੀ ਹੈ। ਪਰ ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਹੜੇ ਪਾਸੇ ਨੂੰ ਮੋੜ ਕੱਟੇਗਾ ਇਹ ਵਕਤ ਬਿਆਨ ਕਰੇਗਾ। ਪਰ ਨਵੀਂ ਕੋਰ ਕਮੇਟੀ ਬਣਾ ਕੇ ਸੁਖਬੀਰ ਸਿੰਘ ਬਾਦਲ ਕੈਂਪ ਦੇ ਵੱਲੋਂ ਇਹ ਗੱਲ ਦਾ ਸੰਕੇਤ ਦਿੱਤਾ ਗਿਆ ਕਿ ਸਾਨੂੰ ਇਸ ਗੱਲ ਦੀ ਬਹੁਤੀ ਪਰਵਾਹ ਨਹੀਂ ਕਿ ਜੇਕਰ ਉਹ ਛੱਡ ਗਏ, ਸਾਡੇ ਕੋਲੇ ਭਰੋਸੇਯੋਗ ਤੇ ਹੰਢਣਸਾਰ ਬੰਦੇ ਹੋਰ ਵੀ ਨੇ। ਸ਼ਾਇਦ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਚਿਤਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਤੋਂ ਅਗਲੀ ਗੱਲ ਜੇ ਕਰੀਏ ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕੁਰੂਕਸ਼ੇਤਰ ਦੇ ਵਿੱਚ ਲੰਘੇ ਕੱਲ ਕਿਸਾਨਾਂ ਵਾਸਤੇ ਵੱਡੇ ਐਲਾਨ ਕੀਤੇ ਆ। ਨਾਇਬ ਸਿੰਘ ਸੈਣੀ ਨੇ ਕਿਸਾਨਾਂ ਦਾ ਇੱਕ ਸੌ ਤੇਤੀ ਕਰੋੜ ਤੇ ਪਚਵੰਜਾ ਲੱਖ ਰੁਪਏ ਦਾ ਕਰਜ਼ਾ ਮਾਫ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਪੁਰਾਣੇ ਬੰਦ ਹੋ ਚੁੱਕੇ ਟਿਊਬਵੈਲਾਂ ਨੂੰ ਦੂਜੀ ਥਾਂ ਦੇ ਉੱਤੇ ਲਾਉਣ ਦੇ ਲਈ ਕੋਈ ਪਰੇਸ਼ਾਨੀ ਨਹੀਂ ਆਵੇਗੀ। ਉਹਨਾਂ ਕਿਹਾ ਕਿ ਹੁਣ ਸੂਬੇ ਦੇ ਵਿੱਚ ਸਾਰੀਆਂ ਫਸਲਾਂ ਨੂੰ ਐਮ ਐਸ ਪੀ ਦੇ ਉੱਤੇ ਸਰਕਾਰ ਖਰੀਦੇਗੀ। ਉਹਨਾਂ ਕਿਹਾ ਕਿ ਕਾਂਗਰਸ ਨਵੀਆਂ-ਨਵੀਆਂ ਤਕਨੀਕਾਂ ਨਾਲ ਝੂਠ ਫੈਲਾ ਕੇ ਸਰਕਾਰ ਬਣਾਉਣਾ ਚਾਹੁੰਦੀ ਹੈ, ਪਰ ਲੋਕਾਂ ਨੂੰ ਬਚ ਕੇ ਰਹਿਣਾ ਚਾਹੀਦਾ। ਨਾਇਬ ਸਿੰਘ ਸੈਣੀ ਨੇ ਕਿਹਾ ਕਿ ਸਾਡੇ ਲਈ ਸਭ ਦੇ ਲਈ ਖਾਸ ਦਿਨ ਹੈ। ਕੁਰੂਕਸ਼ੇਤਰ ਦੀ ਪਵਿੱਤਰ ਧਰਤੀ ਤੋਂ ਅਸੀਂ ਸ਼ੁਰੂਆਤ ਕਰ ਰਹੇ ਹਾਂ ਤੇ ਇਸ ਰੈਲੀ ਤੋਂ ਬਾਅਦ ਨੱਬੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਰੈਲੀਆਂ ਕਰਾਂਗੇ। ਚੋਣਾਂ ਦੀ ਸ਼ੁਰੂਆਤ ਚੋਣ ਸ਼ੰਖਨਾਦ ਨਾਲ ਹੋ ਗਈ ਹੈ। ਇਹ ਗੀਤਾ ਦਾ ਸਥਾਨ ਹੈ, ਇਹਦੇ ਲਈ ਗੁਰੂ ਨਾਨਕ ਦੇਵ ਜੀ ਦੇ ਚਰਨ ਵੀ ਇੱਥੇ ਪਏ ਨੇ। ਸ਼੍ਰੀ ਕ੍ਰਿਸ਼ਨ ਨੇ ਇੱਥੋਂ ਹੀ ਗੀਤਾ ਦਾ ਪ੍ਰਚਾਰ ਕੀਤਾ ਸੀ। ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਹਰਿਆਣਾ ਦੀ ਤਸਵੀਰ ਬਦਲ ਦਿੱਤੀ ਹੈ। ਸਰਕਾਰੀ ਖਜ਼ਾਨੇ ਵਿੱਚੋਂ ਪੈਸਾ ਲਾਭਪਾਤਰੀਆਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਗਿਆ। ਹਰਿਆਣਾ ਬਣਨ ਤੋਂ ਬਾਅਦ ਲੋਕਾਂ ਨੇ ਕਈ ਸਰਕਾਰਾਂ ਦਾ ਕੰਮ ਦੇਖਿਆ। ਉਸ ਸਮੇਂ ਡਰ ਤੇ ਭ੍ਰਿਸ਼ਟਾਚਾਰ ਸੀ, ਪਰ ਅਸੀਂ ਉਹਨੂੰ ਬਦਲ ਕੇ ਰੱਖ ਦਿੱਤਾ ਹੈ। ਅਸੀਂ ਗਰੀਬਾਂ ਦਾ ਦੁੱਖ ਸਮਝ ਲਿਆ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਇਸ ਕਰਕੇ ਹਰਿਆਣੇ ਦੀ ਸਰਕਾਰ ਦੇ ਵੱਲੋਂ ਹੁਣ ਹਰਿਆਣੇ ਦੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਤੇ ਐਮ ਐਸ ਪੀ ਦੇ ਉੱਤੇ ਫਸਲਾਂ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਇਸ ਸਾਲ ਦੇ ਨਵੰਬਰ ਜਾਂ ਦਸੰਬਰ ਮਹੀਨੇ ਦੇ ਵਿੱਚ ਹਰਿਆਣੇ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਤੇ ਚੋਣ ਹੋਣੀ ਹੈ। ਸੋ ਇਸ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਜੇਕਰ ਇਹ ਚੋਣਾਂ ਸਿਰ ਦੇ ਉੱਤੇ ਨਾ ਹੁੰਦੀਆਂ ਤੇ ਜੇਕਰ ਕਿਸਾਨੀ ਇਸ ਵੇਲੇ ਸਤੀ ਹੋਈ ਮਹਿਸੂਸ ਨਾ ਕਰਦੀ ਤਾਂ ਫਿਰ ਸ਼ਾਇਦ ਹੁਣ ਤੱਕ ਇੰਨਾ ਵੱਡਾ ਨਹੀਂ ਸੀ ਉਪਰਾਲਾ ਕੀਤਾ ਜਾਣਾ। ਪਰ ਇਹ ਉਹ ਵੇਲਾ ਜਦੋਂ ਗੁਰਨਾਮ ਸਿੰਘ ਚੜੂਨੀ ਗਰੁੱਪ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਆਪਣੇ ਤੌਰ ਦੇ ਉੱਤੇ ਐਤਕੀ ਨੱਬੇ ਦੀਆਂ ਨੱਬੇ ਸੀਟਾਂ ਦੇ ਉੱਤੇ ਚੋਣ ਲੜਾਂਗੇ। ਉਹ ਚੋਣ ਲੜਨਗੇ ਤਾਂ ਕਿਹੋ ਜਿਹਾ ਹੁੰਗਾਰਾ ਮਿਲੇਗਾ ਇਹ ਵਕਤ ਦੱਸੇਗਾ। ਪਰ ਇਸ ਵੇਲੇ ਦੀ ਗੱਲ ਇਹ ਜ਼ਰੂਰ ਹੈ ਕਿ ਹਰਿਆਣਾ ਦੀ ਸਰਕਾਰ ਕਿਸਾਨਾਂ ਨੂੰ ਆਪਣੇ ਨਾਲ ਜੋੜਨ ਦੇ ਲਈ ਹਰ ਰੋਜ਼ ਕੁਝ ਨਾ ਕੁਝ ਨਵਾਂ ਕਰ ਰਹੀ ਹੈ ਤੇ ਹੁਣ ਉਹਨਾਂ ਵੱਲੋਂ ਕਰਜ਼ਾ ਮਾਫ ਤੇ ਐਮ ਐਸ ਪੀ ਦੀ ਬਾਤ ਪਾ ਕੇ ਤੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਕਿਸਾਨ ਪੱਖੀ ਹਾਂ। ਬਾਕੀ ਕਿਸਾਨ ਇਸ ਗੱਲ ਦੇ ਨਾਲ ਕਿੰਨੇ ਕੁ ਸਹਿਮਤ ਨੇ ਇਹ ਸਮਾਂ ਦੱਸੇਗਾ। ਉਸ ਤੋਂ ਅਗਲੀ ਗੱਲ ਇਹ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਬੀਤੇ ਦਿਨੀ ਮੁਲਾਜ਼ਮਾਂ ਦਰਮਿਆਨ ਝੜਪ ਹੋ ਗਈ ਸੀ। ਇਸ ਦੌਰਾਨ ਇੱਕ ਮੁਲਾਜ਼ਮ ਵੱਲੋਂ ਦੂਜੇ ਮੁਲਾਜ਼ਮ ਦੇ ਉੱਤੇ ਤਲਵਾਰ ਨਾਲ ਹਮਲਾ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਐਸ ਜੀ ਪੀ ਸੀ ਦੇ ਧਰਮ ਪ੍ਰਚਾਰ ਦੇ ਮੁਲਾਜ਼ਮ ਸੁਖਬੀਰ ਸਿੰਘ ਨੇ ਅਕਾਊਂਟ ਬ੍ਰਾਂਚ ਦੇ ਸੇਵਾਦਾਰ ਦਰਬਾਰਾ ਸਿੰਘ ਦੇ ਉੱਤੇ ਤਲਵਾਰ ਨਾਲ ਹਮਲਾ ਕਰ ਦਿੱਤਾ ਸੀ। ਇਸ ਦੌਰਾਨ ਪੁਲਿਸ ਨੇ ਮੁਲਜ਼ਮ ਵੱਲੋਂ ਕਤਲ ਕੀਤੇ ਗਏ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਦੇ ਦੋਵਾਂ ਪੁੱਤਰਾਂ ਦੇ ਉੱਤੇ ਵੀ ਪਰਚਾ ਦਰਜ ਕੀਤਾ ਹੈ। ਮੁਲਜ਼ਮ ਆਪਣੇ ਦੋਵਾਂ ਪੁੱਤਾਂ ਨਾਲ ਕਤਲ ਕਰਨ ਦੇ ਲਈ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਸੁਖਬੀਰ ਸਿੰਘ ਦੇ ਨਾਲ-ਨਾਲ ਉਸ ਦੇ ਪੁੱਤਰਾਂ ਅਰਸ਼ ਤੇ ਸਾਜਨ ਦੇ ਖਿਲਾਫ ਵੀ ਕੇਸ ਦਰਜ ਕਰ ਲਿਆ। ਫਿਲਹਾਲ ਤਿੰਨੋਂ ਭਗੌੜੇ ਨੇ, ਭੱਜੇ ਹੋਏ ਨੇ ਤੇ ਪੁਲਿਸ ਇਹਨਾਂ ਦੀ ਗ੍ਰਿਫਤਾਰੀ ਦੇ ਵਾਸਤੇ ਛਾਪੇਮਾਰੀ ਕਰ ਰਹੀ ਹੈ। ਦੱਸਿਆ ਜਾਂਦਾ ਕਿ ਸੁਖਬੀਰ ਸਿੰਘ ਤੇ ਦਰਬਾਰਾ ਸਿੰਘ ਦਾ ਕੋਈ ਆਪਸ ਦੇ ਵਿੱਚ ਪਰਿਵਾਰਕ ਝਗੜਾ ਹੋਇਆ ਸੀ, ਜੋ ਵੱਧ ਕੇ ਜਾਨਲੇਵਾ ਹਮਲੇ ਤੱਕ ਪਹੁੰਚ ਗਿਆ। ਕਹਿਣ ਦਾ ਭਾਵ ਇਹ ਆ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਆਪਸ ਦੇ ਵਿੱਚ ਇਵੇਂ ਕੁੱਕੜਾਂ ਵਾਂਗੂ ਲੜਦੇ ਹੋਣ ਤਾਂ ਆਮ ਲੋਕਾਂ ਦੇ ਮਨਾਂ ਦੇ ਉੱਤੇ ਉਹਦਾ ਕੀ ਪ੍ਰਭਾਵ ਜਾਂਦਾ ਹੋਏਗਾ, ਇਹ ਸੋਚਣ, ਸਮਝਣ ਤੇ ਵਿਚਾਰਨ ਵਾਲੀ ਗੱਲ ਹੈ। ਪਰ ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਬੜਾ ਕੁਝ ਹੁੰਦਾ ਰਿਹਾ। ਤੇ ਇੱਥੇ ਵੀ ਦੱਸਣਾ ਬਣਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਸ ਵਿਅਕਤੀ ਦੇ ਵੀ ਇਲਾਜ ਦਾ ਐਲਾਨ ਕੀਤਾ ਗਿਆ, ਜਿਹੜਾ ਵਿਅਕਤੀ ਆਪਾਂ ਜਾਣਦੇ ਹਾਂ ਕਿ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਪੈਰ ਤਿਲਕਣ ਕਰਕੇ ਕੜਾਹੇ ਵਿੱਚ ਡਿੱਗ ਪਿਆ ਸੀ ਤੇ ਉਹਦਾ ਸੱਤਰ ਫੀਸਦੀ ਚਿਹਰਾ ਜਾਂ ਸਰੀਰ ਝੁਲਸ ਗਿਆ ਸੀ। ਇਸ ਮਾਮਲੇ ਦੇ ਉੱਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਅਸੀਂ ਉਸ ਪੀੜਤ ਝੁਲਸੇ ਹੋਏ ਵਿਅਕਤੀ ਦਾ ਆਪਣੇ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮੁਕੰਮਲ ਇਲਾਜ ਕਰਾਵਾਂਗੇ। ਅਗਲੀ ਜਾਣਕਾਰੀ ਬੜੀ ਦੁਖਦਾਈ ਹੈ ਕਿ ਸਪੋਕਸਮੈਨ ਅਖਬਾਰ ਦੇ ਸੰਪਾਦਕ ਜੋਗਿੰਦਰ ਸਿੰਘ ਦਾ ਬਿਆਸੀ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਜੋਗਿੰਦਰ ਸਿੰਘ Punjabi ਪੱਤਰਕਾਰਤਾ ਦਾ ਇੱਕ ਵੱਡਾ ਨਾਂ ਸਨ। ਜੋਗਿੰਦਰ ਸਿੰਘ ਦੇ ਵੱਲੋਂ ਸਪੋਕਸਮੈਨ ਦੇ ਵਿੱਚ ਬਤੌਰ ਸੰਪਾਦਕ ਜੋ ਜੋ ਭੂਮਿਕਾਵਾਂ ਨਿਭਾਈਆਂ ਗਈਆਂ, ਉਹਦੇ ਬਾਰੇ ਸਾਡੇ ਪਰਿਵਾਰਕ ਮੈਂਬਰ ਚੰਗੀ ਤਰ੍ਹਾਂ ਜਾਣਦੇ ਹੋਣਗੇ। ਜੋਗਿੰਦਰ ਸਿੰਘ ਦੇ ਨਾਂ ਦੇ ਨਾਲ ਕੁਝ ਕੁ ਵਿਵਾਦ ਵੀ ਜੁੜੇ।
ਕੁਝ ਕੁ ਗੱਲਾਂ ਬਾਤਾਂ ਐਸੀਆਂ ਛਿੜੀਆਂ, ਪਰ ਇਸ ਦੇ ਬਾਵਜੂਦ ਜੋਗਿੰਦਰ ਸਿੰਘ ਦਾ ਨਾਮ ਵੱਡੇ ਪੱਤਰਕਾਰਾਂ ਵਿੱਚ ਸ਼ਾਮਲ ਹੁੰਦਾ ਸੀ। ਸੋ ਬਿਆਸੀ ਸਾਲ ਦੀ ਉਹਨਾਂ ਦੀ ਉਮਰ ਦੇ ਵਿੱਚ ਤੁਰ ਜਾਣ ਤੋਂ ਬਾਅਦ ਵੱਖ-ਵੱਖ ਸ਼ਖਸੀਅਤਾਂ ਦੇ ਵੱਲੋਂ ਉਹਨਾਂ ਦੇ ਪਰਿਵਾਰ ਨਾਲ ਦੁੱਖ ਦਾ ਇਜ਼ਹਾਰ ਕੀਤਾ ਗਿਆ ਕਿ ਜੋਗਿੰਦਰ ਸਿੰਘ ਦੇ ਵੱਲੋਂ ਇਤਿਹਾਸਕਾਰੀ ਦੇ ਖੇਤਰ ਦੇ ਵਿੱਚ, ਕਾਲਮ ਨਵੀਸੀ ਦੇ ਖੇਤਰ ਵਿੱਚ, ਪੱਤਰਕਾਰਤਾ ਦੇ ਖੇਤਰ ਵਿੱਚ ਤੇ ਸੰਪਾਦਨ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਇਆ ਗਿਆ। ਇਸ ਕਰਕੇ ਉਹਨਾਂ ਦੀਆਂ ਇਹਨਾਂ ਸੇਵਾਵਾਂ ਨੂੰ ਦਰਕਿਨਾਰ ਨਹੀਂ ਕੀਤਾ ਜਾ ਸਕਦਾ। ਸੋ ਜੋਗਿੰਦਰ ਸਿੰਘ ਦੇ ਵੱਲੋਂ ਇਸ ਵਕਤ ਤੁਰ ਜਾਣਾ, ਜੋਗਿੰਦਰ ਸਿੰਘ ਦਾ ਚਲਾਣਾ ਕਰ ਜਾਣਾ, ਉਹਨਾਂ ਦੇ ਪ੍ਰਸ਼ੰਸਕਾਂ, ਸਪੋਕਸਮੈਨ ਦੇ ਪਾਠਕਾਂ ਤੇ ਉਹਨਾਂ ਦੇ ਨਿੱਜੀ ਤੌਰ ਦੇ ਉੱਤੇ ਜਾਣਨ ਵਾਲੇ ਲੋਕਾਂ ਵਾਸਤੇ ਇੱਕ ਬਹੁਤ ਵੱਡਾ ਝਟਕਾ। ਤੇ ਉਸ ਤੋਂ ਅਗਲੀ ਜੇ ਗੱਲ ਕਰੀਏ ਤਾਂ ਇਸ ਵੇਲੇ Amritpal Singh ਦੇ ਮੁੱਦੇ ਦੇ ਉੱਤੇ ਕੁਝ ਵੀ ਹੁੰਦਾ ਪ੍ਰਤੀਤ ਨਹੀਂ ਹੋ ਰਿਹਾ। Amritpal Singh ਦੇ ਹੱਕ ਦੇ ਵਿੱਚ ਉੱਨੀ ਅਗਸਤ ਨੂੰ ਇੱਕ ਵੱਡਾ ਇਕੱਠ ਬਾਬਾ ਬਕਾਲਾ ਦੇ ਵਿੱਚ ਰੱਖਣ ਦਾ ਐਲਾਨ ਕੀਤਾ ਗਿਆ। ਇਸ ਇਕੱਠ ਦੇ ਵਿੱਚ ਕਿੰਨੇ ਕੁ ਲੋਕ ਪਹੁੰਚਦੇ ਨੇ, ਲੋਕ ਜੇਕਰ ਪਹੁੰਚੇ ਤਾਂ ਸਰਕਾਰ ਦੇ ਉੱਤੇ ਕਿੰਨਾ ਕੁ ਦਬਾਅ ਬਣਦਾ, ਇਹ ਸਮਾਂ ਦੱਸੇਗਾ। ਪਰ ਉੱਨੀ ਅਗਸਤ ਨੂੰ ਇੱਕ ਇਕੱਠ ਜੋ ਰੱਖਿਆ ਗਿਆ, ਇਹਦੇ ਬਾਰੇ ਜਾਣਕਾਰੀ Amritpal Singh ਦੇ ਟਵਿੱਟਰ ਅਕਾਊਂਟ ਦੇ ਉੱਤੇ ਸਾਂਝੀ ਕੀਤੀ ਗਈ ਹੈ। ਇਸ ਐਕਸ ਨਾਂ ਦੇ ਅਕਾਊਂਟ ਦੇ ਉੱਤੇ ਗੱਲ ਕਹੀ ਗਈ ਹੈ ਕਿ ਬੰਦੀ ਸਿੰਘਾਂ ਤੇ Amritpal Singh ਦੀ ਰਿਹਾਈ ਦੇ ਵਾਸਤੇ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਸੋ ਇਸ ਕਰਕੇ ਸਭ ਨੂੰ ਇਕੱਠੇ ਹੋ ਕੇ ਤੇ ਹੰਭਲਾ ਮਾਰਨ ਦੀ ਲੋੜ ਹੈ। ਸੋ ਉਸ ਦਿਨ Punjabi ਬਾਬਾ ਬਕਾਲਾ ਦੇ ਵਿੱਚ ਕਿੰਨੇ ਕੁ ਪਹੁੰਚਦੇ ਨੇ, Amritpal Singh ਦੀ ਰਿਹਾਈ ਲਈ ਕੀ ਚਾਰਾਜੋਈ ਕਰਦੇ ਨੇ, Amritpal Singh ਕਦੋਂ ਕੁ ਤੱਕ ਬਾਹਰ ਆ ਜਾਵੇਗਾ, Amritpal Singh ਦੇ ਪੱਖ ਦੇ ਵਿੱਚ ਕੇਂਦਰ ਕੀ ਫੈਸਲਾ ਕਰਦੀ ਹੈ, ਇਹ ਸਮੇਂ ਨੇ ਬਿਆਨ ਕਰਨਾ। ਪਰ ਲਗਾਤਾਰ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਵਾਜ਼ ਉੱਠ ਰਹੀ ਹੈ, ਲੱਗਦਾ ਕਿਸੇ ਨਾ ਕਿਸੇ ਪਾਸੇ ਨੂੰ ਤਣ ਪੱਤਣ ਇਹ ਗੱਲ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਾਂਦੇ ਜਾਂਦੇ ਜੇਕਰ Punjab ਦੇ ਮੌਸਮ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਮੀਂਹ ਕਣੀ ਦੀ ਸਥਿਤੀ ਹਾਲੇ ਵੀ ਬਣੀ ਹੋਈ ਹੈ। ਹਰ ਦਿਨ ਜਾਂ ਹਰ ਇੱਕ ਅੱਧਾ ਦਿਨ ਛੱਡ ਕੇ Punjab ਦੇ ਕੁਝ ਹਿੱਸਿਆਂ ਦੇ ਵਿੱਚ ਕਣੀਆਂ ਪੈ ਰਹੀਆਂ, ਪਰ ਕਣੀਆਂ ਪੈਣ ਦੇ ਬਾਵਜੂਦ Punjab ਦੇ ਵਿੱਚ ਮੌਸਮ ਗਰਮੀ ਵਾਲਾ। Punjab ਦੇ ਵਿੱਚ ਐਤਕੀ ਹਾਲੇ ਤੱਕ ਮੀਂਹ ਪਿਛਲੇ ਵਰਿਆਂ ਦੇ ਮੁਕਾਬਲਤਨ ਘੱਟ ਪਏ ਆ, ਪਰ ਮੌਸਮ ਵਿਭਾਗ ਦਾ ਇਹ ਕਹਿਣਾ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਵੀ Punjab ਦੇ ਵਿੱਚ ਮੀਂਹ ਕਾਫੀ ਪੈਣ ਦੀ ਸੰਭਾਵਨਾ। ਇਹ ਮੀਂਹ ਕਿੰਨਾ ਕੁ ਪੈਂਦਾ ਤੇ ਕਿੱਥੇ-ਕਿੱਥੇ ਪੈਂਦਾ ਇਹ ਵਕਤ ਦੱਸੇਗਾ। ਪਰ ਗੱਲ ਇਹ ਹੈ ਕਿ Punjab ਦੇ ਵਿੱਚ ਬੰਨਾਂ ਤੇ ਚੋਆਂ ਦਾ ਖਤਰਾ ਵੀ ਬਰਕਰਾਰ ਹੈ, ਜਿਵੇਂ ਕਿ ਆਮ ਤੌਰ ਦੇ ਉੱਤੇ ਸਾਉਣ ਤੇ ਭਾਦੋਂ ਦੇ ਮਹੀਨੇ ਵਿੱਚ ਬਰਕਰਾਰ ਰਹਿੰਦਾ। ਸੋ ਜਿਵੇਂ ਜਿਵੇਂ ਇਸ ਮੁਤਲਕ ਜਾਣਕਾਰੀ ਆਈ, ਉਹ ਵੀ ਅਸੀਂ ਆਪਣੇ ਪਰਿਵਾਰਕ ਜੀਆਂ ਦੇ ਨਾਲ ਸਾਂਝੀ ਕਰਾਂਗੇ। ਪਰ ਜਾਂਦੇ ਜਾਂਦੇ ਇੱਕ ਜੇਕਰ ਹੋਰ ਗੱਲ ਕਹੀਏ ਤਾਂ Punjabi ਫਿਲਮ ਦਾਰੂ ਨਾ ਪੀਂਦਾ ਹੋਵੇ, ਅਮਰਿੰਦਰ ਗਿੱਲ ਦੀ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਆ ਚੁੱਕੀ ਹੈ। ਨਾ ਮਾਤਰ ਪ੍ਰਚਾਰ ਦੇ ਬਾਵਜੂਦ ਇਹ ਫਿਲਮ ਠੀਕ ਠੀਕ ਜਾ ਰਹੀ ਹੈ। ਦੱਸਣ ਵਾਲਿਆਂ ਨੇ ਇਹ ਗੱਲ ਕਹੀ ਹੈ, ਜੋ ਕਿ ਫਿਲਮ ਦੇਖ ਕੇ ਆਏ ਨੇ, ਕਿ ਇਹ ਫਿਲਮ ਨਸ਼ਿਆਂ ਦੀ ਖਿਲਾਫਤ ਵਾਲੀ ਹੈ ਤੇ ਜ਼ਿੰਦਗੀ ਦੇ ਵਿੱਚ Punjabi ਜਾਂ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਨਸ਼ੇ ਕਰਕੇ ਤੇ ਕੀ ਕੀ ਵਿਗਾੜ ਆਉਂਦੇ ਨੇ ਤੇ ਕਿਵੇਂ ਪਰਿਵਾਰ ਪ੍ਰਭਾਵਿਤ ਹੁੰਦੇ ਨੇ, ਤੇ ਇਹ ਫਿਲਮ ਦੇ ਵਿੱਚ ਬਿਆਨ ਕੀਤਾ ਗਿਆ। ਪਰ ਫਿਲਮ ਦਾ ਪ੍ਰਚਾਰ ਬਿਲਕੁਲ ਵੀ ਨਾ ਹੋਣਾ ਤੇ ਬਹੁ ਗਿਣਤੀ ਲੋਕਾਂ ਨੂੰ ਫਿਲਮ ਦੇ ਬਾਰੇ ਊੜਾ ਆੜਾ ਵੀ ਨਾ ਪਤਾ ਹੋਣਾ ਇਸ ਫਿਲਮ ਵਾਸਤੇ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ। ਵੈਸੇ ਅਮਰਿੰਦਰ ਗਿੱਲ ਦੀਆਂ ਬਹੁ ਗਿਣਤੀ ਫਿਲਮਾਂ ਹੁਣ ਤੱਕ ਕਾਮਯਾਬੀ ਦਾ ਸਵਾਦ ਚੱਖਣ ਦੇ ਵਿੱਚ ਅੱਗੇ ਰਹਿੰਦੀਆਂ ਨੇ। ਦੇਖਦੇ ਹਾਂ ਕਿ ਇਹ ਫਿਲਮ ਕਿੱਥੋਂ ਤੱਕ ਪਹੁੰਚਦੀ ਹੈ ਤੇ ਕਿੰਨੀ ਕੁ ਕਾਮਯਾਬੀ ਹਾਸਲ ਕਰਦੀ ਹੈ। ਇਹ ਵਕਤ ਨੇ ਬਿਆਨ ਕਰਨਾ, ਪਰ ਖਬਰਾਂ ਕਈ ਹੋਰ ਵੀ ਸਨ। ਵਕਤ ਦੀ ਜੋ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ Punjab ਦੀਆਂ ਤੇ ਦੇਸ਼ ਦੁਨੀਆ ਦੀਆਂ ਇਸੇ ਵੇਲੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਆਗਿਆ। ਬਹੁਤ ਬਹੁਤ ਧੰਨਵਾਦ।